ਤੇ ਧਰਮ ਦੇ ਲਈ ਜੇ ਸਿਰ ਦੇਣਾ ਪੈਂਦਾ ਤੇ ਦੇ ਦੋ ਪਰ ਮੁਥਾਜੀ ਨਾ ਕਰੋ ਤੇ ਪਾਤਸ਼ਾਹ ਦੇ ਇਹਨਾਂ ਮਵਾਰਕ ਬਚਨਾਂ ਨੂੰ ਜਿਹੜੇ ਸਾਡੇ ਸ਼ਹੀਦ ਪਰਿਵਾਰ ਦਾ ਖਾਸ ਕਰਕੇ ਜਦੋਂ ਜੂਨ 84 ਦੇ ਵਿੱਚ ਸਾਡੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਢਾਇਆ ਗਿਆ ਔਰ ਉਹਦੇ ਤੋਂ ਬਾਅਦ ਭਾਈ ਸਤਵੰਤ ਸਿੰਘ ਭਾਈ ਬੀਤ ਸਿੰਘ ਤੇ ਭਾਈ ਗੀਰ ਸਿੰਘ ਉਹਨਾਂ ਨੇ ਜਿਹੜੇ ਜ਼ੁਲਮ ਕੀਤਾ ਸੀ ਤੇ ਸਾਡਾ ਤੱਕ ਢਾਇਆ ਸੀ ਉਹਨੂੰ ਉਹਦੇ ਕੀਤੇ ਪਾਪਾਂ ਦੀ ਸਜ਼ਾ ਦਿੱਤੀ ਤੋਂ ਮੇਰੇ ਕਹਿਣ ਤੋਂ ਮਰਾਦਾ ਕਿ ਭਾਈ ਸਤਵੰਤ ਸਿੰਘ ਜਿਹੜੇ ਆਪਾਂ ਸਭ ਜਾਣਦੇ ਆਂ ਕਿ ਚੜ੍ਹਦੀ ਜਵਾਨੀ ਚ ਉਹਨਾਂ ਨੇ ਹੱਸ ਕੇ ਹੰਸ ਕੇ ਦਸਤਾ ਚੁਣਿਆ ਸ਼ਹੀਦ ਪਰਿਵਾਰ ਕੌਮ ਦਾ ਸਰਮਾਇਆ ਵਾ ਸ਼ਹੀਦ ਪਰਿਵਾਰ ਕੌਮ ਦਾ ਗਹਿਣਾ ਵਾ ਤੇ ਅੱਜ ਕੱਲ੍ਹ ਨਹੀਂ ਨੀ ਪੀ ਇਹ ਸਾਡੇ ਸਿਰ ਦਾ ਤਾਜ ਆ ਇਹਨਾਂ ਪਰਿਵਾਰਾਂ ਦੇ ਵੇਖੋ ਜਿਹੜੇ ਸ਼ਹੀਦ ਦਾ ਉਹਨਾਂ ਨੇ ਕੋਈ ਨਿੱਜੀ ਦੀ ਲੜਾਈ ਨਹੀਂ ਲੜੀ ਉਹਨਾਂ ਨੇ ਕੌਮ ਦੀ ਲੜਾਈ ਲੜੀ ਆ ਪੰਥ ਦੀ ਲੜਾਈ ਲੜੀ ਆ ਤੇ ਮੈਂ ਇਹ ਸਮਝਦਾ ਆ ਕਿ ਰਹਿਂਦੀ ਦੁਨੀਆ ਤੱਕ ਜਿਵੇਂ ਗੁਰੂ ਨਾਨਕ ਪਾਤਸ਼ਾਹ ਦੀਆਂ ਆਖਿਆ ਨਾ ਕਿ ਦੀਬੀਆਂ ਨੂੰ ਤੁਸੀਂ ਮੁੱਖ ਤੋਂ ਨਹੀਂ ਕੁੱਖ ਤੋਂ ਵੇਖੋ ਉਹ ਕੁੱਖ ਕਿੰਨੀ ਮਹਾਨ ਜਿਥੋਂ ਰਾਜੇ ਮਹਾਰਾਜੇ ਤੇ ਯੋਧੇ ਪੈਦਾ ਹੁੰਦੇ ਆ ਗੁਰੂ ਨਾਨਕ ਪਾਤਸ਼ਾਹ ਦੇ ਬਚਨਾਂ ਨਾ ਸੋ ਕਿਉ ਮੰਦਾ ਆਖੀਆ ਜਿੱਥੇ ਜੰਮੇ ਰਾਜਾ ਉਹ ਮਾਤਾ ਪਿਆਰਤੋੜ ਦੀ ਧੋਖ ਜਿੱਥੋਂ ਸਾਡਾ ਮਹਾਨ ਸ਼ਹੀਦ ਪੈਦਾ ਹੋਇਆ ਤਾਂ ਅਸੀਂ ਆਪਣਾ ਕੌਮੀ ਫਰਜ਼ ਸਮਝ ਲਿਆ ਤੇ ਆਪਣੇ ਪਰਿਵਾਰਾਂ ਦੇ ਕੋਲ ਜਾਈਏ ਉਹਨਾਂ ਨੂੰ ਮਿਲੀਏ ਕਿ ਮਾਤਾ ਜੀ ਦਾ ਅੱਜ ਅਸ਼ੀਰਵਾਦ ਲੈਣ ਇੱਥੇ ਆਏ ਸੀ ਮਾਤਾ ਜੀ ਨੇ ਸਾਨੂੰ ਬੜਾ ਨਿੱਘ ਦਿੱਤਾ ਬੜਾ ਪਿਆਰ ਦਿੱਤਾ ਬੜਾ ਸਨੇਹ ਦਿੱਤਾ ਨਾਲ ਹੀ ਭਾਈ ਸਰਵੰਤ ਸਿੰਘ ਜੀ ਉਹਨਾਂ ਦੇ ਜਿਹੜੇ ਵੀਰ ਜੀ ਆਗੇ ਆ ਭਾਈ ਸਰਵੰਤ ਸਿੰਘ ਜੀ ਭਾਈ ਪ੍ਰਨਾਮ ਸਿੰਘ ਜੀ ਭਾਈ ਬਰਿਆਮ ਸਿੰਘ ਜੀ ਇਹਨਾਂ ਵੀ ਬਹੁਤ ਮਾਨ ਬਖਸ਼ਿਆ ਬਾਕੀ ਵੀ ਇੱਥੇ ਵੀਰ ਸੱਜਣ ਆਏ ਆ ਬਾਕੀ ਦੇਖੋ ਉਹ ਤੇ ਸਾਡੇ ਸਿੰਘ ਹੀ ਜਿਹੜੇ ਫਾਂਸੀਆਂ ਤੇ ਲੱਗ ਗਏ ਪਰ ਬਹੁਤ ਸਾਰੇ ਸਿੰਘ ਹੋ ਵੀ ਆ ਜਿਹੜੇ ਕੌਮ ਦੇ ਹੱਕਾਂ ਦੇ ਲਈ ਲੜੇ ਕਿਉਂਕਿ ਇਹ ਸਾਡੀ ਇੱਕ ਜੰਗ ਹੀ ਤੇ ਜੰਗ ਦੇ ਵਿੱਚ ਇਹ ਸਾਡੇ ਜਿਹੜੇ ਜੰਗੀ ਕੱਢੀ ਆ ਉਹ ਪਿਛਲੇ ਲੰਮੇ ਸਮੇਂ ਤੋਂ ਜੇਲ੍ਹਾਂ ਦੇ ਵਿੱਚ ਬੰਦਾ ਉਹਨਾਂ ਨੇ ਆਪਣੀਆਂ ਸਜ਼ਾਵਾਂ ਵੀ ਪੂਰੀਆਂ ਕਰਦੀਆਂ ਔਰ ਕਿੰਨੀ ਹਰ ਹੰਦੀ ਫੜ ਲਈ ਗੱਲ ਆ ਵੀ ਦਿੱਲੀ ਦੇ ਵਿੱਚ ਕਿਸ਼ੋਰੀ ਲਾਲ ਚਟਕਈ ਨੂੰ 7 ਫਾਂਸੀਆਂ ਦਾ ਹੁਕਮ ਹੋਇਆ ਔਰ ਬਾਅਦ ਵਿੱਚ ਉਹ ਉਮਰ ਕੈਤ ਉਮਰ ਕੈਤ ਤੋਂ ਬਾਅਦ ਉਹਨੂੰ ਕਈ ਵਾਰੀ ਆਪਣੇ ਜ਼ਮਾਨਤਾਂ ਵਿੱਚ ਮਿਲਿਆ ਔਰ ਦੂਜੇ ਪਾਸੇ ਜਿਹੜੇ ਸਾਡੇ ਬੰਦੀ ਸਿੰਘ ਆ ਉਹ ਭਾਵੇਂ ਭਾਈ ਜਗਤਾਰ ਸਿੰਘ ਹਵਾਰਾ ਜੀ ਹੋਣਾ ਭਾਈ ਅਜਗਤਾਰ ਸਿੰਘ ਕੀਤਾਰਾ ਜੀ ਹੋਣਾ ਭਾਈ ਵਰਮਦੀਪ ਸਿੰਘ ਜੀ ਪਿਹੋਰਾ ਜੀ ਹੋਣਾ ਭਾਈ ਬਲਵੰਦ ਸਿੰਘ ਦੀ ਰਾਜਵਾਨਾ ਸਾਹਿਬ ਹੋਣਾ ਜਾਂ ਫਿਰ ਹੋਰ ਜਿੰਨੇ ਵੀ ਸਾਡੇ ਹੋਰ ਬੰਦੀ ਸਿੰਘ ਜਿਹੜੇ ਆ ਵੱਖ-ਵੱਖ ਜਿਲ੍ਹਾਂ ਦੇ ਵਿੱਚ ਕੈਦ ਆ ਉਹਨਾਂ ਦੇ ਕੋਈ ਪਰਿਵਾਰ ਦੇ ਵਿੱਚ ਕੋਈ ਘਟਨਾ ਕਰਨ ਨੂੰ ਜ਼ਾਫਰ ਦੇ 1 ਘੰਟਾ ਜਾਂ 2 ਘੰਟੇ ਲਈ ਛੱਡਿਆ ਜਾਂਦਾ ਕਿ ਇੱਥੇ ਹੀ ਆ ਜਿਹੜਾ ਸਾਹ ਦਾ ਜਿਹਨੂੰ ਕੋਰਟ ਨੇ ਠੱਪਾ ਲਾਇਆ ਵੀ ਇਹ ਬੰਦਾ ਜਿਹੜਾ ਇਹਨੇ ਆ ਕ੍ਰਾਈਮ ਕੀਤੇ ਆ ਉਹ ਉਹਨੂੰ ਹਰ ਮਹੀਨੇ ਬਾਅਦ ਨਾ ਮਤਲਬ ਰੱਖਿਆ ਹੈ ਕਿ ਤੁਸੀਂ ਜਾ ਕੇ ਛੁੱਟੀਆਂ ਘਟੋ ਆਨੰਦ ਲਓ ਉਹ ਇਹ ਸਰਕਾਰਾਂ ਦਾ ਇੱਕ ਦੋਰਾ ਕਿਰਦਾਰ ਜਰੂਰ ਹੈਗਾ ਸੋ ਅੱਜ ਜਦੋਂ ਆਪਾਂ ਇੱਕ ਕੌਮੀ ਪਰਿਵਾਰ ਤੇ ਆਏ ਆ ਤਾਂ ਇਹ ਤੇ ਸੁਭਾਵਕ ਆ ਵੀ ਬੱਗੀ ਸਿੰਘਾਂ ਦੀ ਗੱਲ ਤੇ ਜ਼ਰੂਰ ਹੋਊਗੀ ਆਪਣਾ ਛੇਦ ਭਾਈ ਸਤਵੰਦ ਸਿੰਘ ਬਣਾ ਲਈ ਛੇਦੀ ਯਾਦਗਾਰ ਨਗਰ ਦੇ ਵਿੱਚ ਬਣ ਰਹੀ ਆ ਕਿੰਨਾ ਹੀ ਸਿੰਘਾਂ ਸੀ ਭਾਈ ਸਤਵੰਦ ਸਿੰਘ ਭਾਈ ਕੇਰ ਸਿੰਘ ਭਾਈ ਬੈਂਦ ਸਿੰਘ ਤਿੰਨਾ ਹੀ ਸਿੰਘਾਂ ਦੀ ਜਿਹੜੀ ਸੀ ਧੀ ਯਾਦਗਾਰ ਇਥੇ ਨਗਰ ਦੇ ਵਿੱਚ ਪਹਿਲਾਂ ਵੀ ਬਣੀ ਹੋਣਾ ਅੱਗੇ ਵੀ ਬਣ ਰਹੀ ਦੇਖੋ ਮਸਲਾ ਇਹ ਨਹੀਂ ਆ ਵੀ ਇਹ ਯਾਦਗਾਰਾਂ ਕੋਈ ਨਿਹਰਾ ਪੱਥਰ ਨਹੀਂ ਲੱਗਾ ਆ ਇਹ ਯਾਦਗਾਰਾਂ ਸਾਨੂੰ ਦੱਸ ਦਿਆਂ ਵਾ ਕਿ ਕੌਮ ਆਪਣੇ ਸ਼ਹੀਦਾਂ ਨੂੰ ਨਹੀਂ ਭੁੱਲਦੀ ਆ ਤੇ ਬਾਕੀ ਅਸੀਂ ਜਿਹੜੇ ਹੁਣ ਕੌਮ ਦੇ ਵਾਰਸ ਵਾਂ ਜਦੋਂ ਵੀ ਆਪਾਂ ਇਹਨਾਂ ਲਾਖਿਆਂ ਤੇ ਹੁੰਨੇ ਆ ਕਿ ਆਪਣੇ ਸ਼ਹੀਦਾਂ ਨੂੰ ਸਿਦਕਾ ਜ਼ਰੂਰ ਕਰਕੇ ਜਾਈਏ ਕਿਸੇ ਨੇ ਆਖਿਆ ਨਾ ਵੀ ਸ਼ਹੀਦ ਕੀ ਜੋ ਮੌਤ ਹੈ ਉਹ ਕੌਮ ਦੀ ਖਿਆਲ ਹੈ ਹਯਾਤ ਤੋਂ ਹਯਾਤ ਹੈ ਉਹ ਮੌਤ ਵੀ ਹਯਾਤ ਹੈ ਅਮਰਤਾ ਹੀ ਦੀ ਤੇ ਉਹ ਕੌਮ ਨੂੰ ਜ਼ਿੰਦਗੀ ਦਿੰਦੀ ਆ ਤੁਸੀਂ ਗੱਲ ਨੂੰ ਚੇਤੇ ਰੱਖਣਾ ਤੇ ਤੇ ਧਿਆਨ ਚ ਰੱਖਣਾ ਸਾਡਾ ਸਭਨਾ ਦਾ ਫਰਜ਼ ਹੈ ਜੀ ਵਾਹਿਗੁਰੂ ਦੀ ਕਾਥਾ ਵਾਹਿਗੁਰੂ ਦੀ ਖਾतिर